ਹਾਂ
ਲਿਓ ਲਿਓ ਕਰਤ ਫਿਰੈ ਸਭ ਲੋਗ, ਤਾ ਕਾਰਨ ਵਿਆਪੈ ਬਹੁ ਸੋਗ।
ਲਿਓ ਲਿਓ ਕਰਤ,
ਫਿਰੈ ਸਭ ਲੋਗ,
ਸਾਰੇ ਕਹਿੰਦੇ ਨੇ ਮੈਂ ਪਾ ਲਿਆ, ਮੈਂ ਪਾ ਲਿਆ, ਮੈਂ ਪਾ ਲਿਆ, ਮੈਂ ਲੈ ਲਿਆ, ਬਸ। ਤਾਂ ਹੀ ਮਹਾਪੁਰਸ਼ ਨੇ ਬਣੇ ਹੋਏ। ਮਹਾਪੁਰਸ਼ ਕਾਹਦੇ ਕਹੋਂਦੇ ਨੇ? ਛੇਤੀ ਉਹ ਕਹਿੰਦੇ ਨੇ ਮੈਂ ਪਾ ਲਿਆ, ਸੰਤ ਛੇਤੀ ਉਹ ਬਣ ਜਾਂਦੇ ਨੇ।
ਬ੍ਰਹਮ ਗਿਆਨੀ।
ਤਾ ਕਾਰਨ ਵਿਆਪੈ ਬਹੁ ਸੋਗ।
ਇਸੇ ਕਰਕੇ ਬਹੁਤੇ ਜਿਹੜੇ ਸੋਗ ਨੇ ਵਿਆਪਦੇ ਨੇ ਸੰਸਾਰ ਦੇ ਵਿੱਚ। ਸੋਗ ਵਿਆਪਣ ਦਾ ਕਾਰਨ ਇਹ ਹੈ ਕਿ ਲੋਕ ਧਰਮ ਦੇ ਨਾਂ ਦੇ ਵਿੱਚ, ਧਰਮ ਦੇ ਖੇਤਰ 'ਚ ਝੂਠ ਜ਼ਿਆਦਾ ਬੋਲਦੇ ਨੇ। ਝੂਠ ਕੌਣ ਬੋਲਦੇ ਨੇ? ਜਿਹੜੇ ਧਾਰਮਿਕ ਆਦਮੀ ਪੱਕੇ ਨੇ ਝੂਠ ਉਹ ਬੋਲਦੇ ਨੇ, ਜਿਹੜੇ ਕੱਚੇ ਨੇ ਉਹ ਨਹੀਂ ਝੂਠ ਬੋਲਦੇ। ਉਹ ਝੂਠ ਦਾ ਉਹਨਾਂ ਦੇ ਦਾ ਸੱਚ ਮੰਨ ਲੈਂਦੇ ਨੇ। ਧਰਮ 'ਚ ਬਹੁਤ ਬੜੇ ਬੜੇ ਝੂਠ ਚੱਲਦੇ ਨੇ, ਹੁਣ ਵੀ ਚੱਲਦੇ ਨੇ। ਜਿੰਨਾ ਝੂਠ ਧਰਮ 'ਚ ਚੱਲਦਾ ਦੁਨੀਆ ਦੇ ਕਿਸੇ ਵੀ ਖੇਤਰ 'ਚ ਚੱਲ ਨਹੀਂ ਸਕਦਾ।
ਖੇਤਰ ਚ ਨਹੀਂ ਚੱਲਦਾ।
ਬੜੇ ਬੜੇ ਝੂਠ ਲਿਖੇ ਨੇ, ਮੰਨਣ ਵਾਲੇ ਦਾ ਘਾਟਾ ਨਹੀਂ ਹੈ ਉਹਨਾਂ ਨੂੰ, ਜਿਉਂਦੇ ਤੇ ਉਹ ਮੰਨੀ ਜਾਂਦੇ ਨੇ, ਪਰ ਕੋਈ ਨਹੀਂ ਕਹਿੰਦਾ ਝੂਠ ਆ ਉਹਨਾਂ ਨੂੰ। ਕਹਿਣ ਵਾਲੇ ਵੀ ਬਥੇਰੇ ਨੇ ਵੀ ਝੂਠ ਹੈ, ਮੰਨਣ ਵਾਲੇ ਸੱਚ ਮੰਨਣ ਵਾਲੇ ਵੀ ਬਥੇਰੇ ਨੇ, ਕਹਿਣ ਵਾਲੇ ਵੀ ਨੇ, ਪਰ ਬਾਵਜੂਦ ਇਹਨੇ ਕਹਿਣ ਵਾਲਿਆਂ ਦੇ ਝੂਠ ਹੈ, ਫਿਰ ਨਹੀਂ ਲੋਕ ਖੜਦੇ ਮੰਨਣ ਤੇ। ਮੂਰਤੀ ਖੜੀ ਸੀ ਨਾ ਆਕਾਸ਼ ਦੇ ਵਿੱਚ, ਮੰਦਰ ਸੀ ਜਿਹੜਾ ਆਪਣਾ ਸੋਮਨਾਥ ਦਾ, ਸੋਮਨਾਥ ਦੇ ਮੰਦਰ ਦੀ ਮੂਰਤੀ ਆਕਾਸ਼ 'ਚ ਖੜੀ ਸੀ। ਉੱਪਰ ਵੀ ਮੈਗਨੇਟ ਸੀ, ਚੁੰਬਕ ਸੀ, ਥੱਲੇ ਵੀ ਚੁੰਬਕ ਸੀ, ਵਿਚਾਲੇ ਉਹਦੇ ਲੋਹਾ ਸੀ, ਪਲੇਟ ਥੱਲੇ ਉੱਤੇ ਪਲੇਟ, ਉੱਤੇ ਸੋਨਾ ਲਾਇਆ ਹੋਇਆ ਸੀ। ਲੋਹੇ ਨੇ ਤਾਂ ਆਪਣੀ ਕਰਾਮਾਤ ਦਿਖਾਉਣੀ ਸੀ ਨਾ। ਉਹ ਐਸੇ ਹਿਸਾਬ ਨਾਲ ਮੈਗਨੇਟ ਲਾਏ ਹੋਏ ਸੀ, ਉਤਲੇ ਦੀ ਖਿੱਚ ਉੱਤੇ ਨੂੰ, ਥੱਲੇ ਦੀ ਥੱਲੇ ਨੂੰ, ਮੂਰਤੀ ਵਿਚਾਲੇ ਖੜੀ। ਲੋਕ ਤਾਂ ਦੇਖਦੇ ਤੇ ਭਗਵਾਨ ਖੜਾ
ਆਕਾਸ਼ ਨਹੀਂ ਹੈ, ਕੌਣ ਖੜਦਾ?
ਐ ਕਿਵੇਂ ਖੜ ਸਕਦਾ? ਇਹੋ ਜਿਹਾ ਕੁਝ ਕਰਦੇ ਰਹੇ ਨੇ। ਜਦ ਮੁਹੰਮਦ ਗੌਰੀ ਆਇਆ, ਉਹਨੇ ਗੁੰਬਦ ਢਾਤਾ, ਮੂਰਤੀ ਥੱਲੇ ਡਿੱਪੀ, ਗੁੰਬਦ ਦੇ ਵੀ ਸੀ ਨਾ ਉੱਤੇ ਮੈਗਨੇਟ, ਉਹ ਤਖਤੇ ਲਾ ਕੇ ਲੈ ਗਿਆ, ਉਹੀ ਤਖਤੇ ਨੇ ਦਰਬਾਰ ਸਾਹਿਬ ਨੂੰ, ਉਹਦੇ ਬਣੀ ਸੀ ਉਹ ਮੂਰਤੀ ਦੇ ਵਿੱਚ ਕੋਹੇ ਨੂਰ, ਉਹ ਲੈ ਕੇ ਗਿਆ ਸੀ ਉੱਥੋਂ, ਉਹ ਰਣਜੀਤ ਸਿੰਘ ਲੈ ਕੇ ਆਇਆ ਫਿਰ ਉੱਥੋਂ।
ਜਿੱਥੇ ਮੈਗਨੇਟ ਮੁਕਟ ਮੁਹੰਮਦ ਗੌਰੀ
ਇਹੋ ਜਿਹਾ ਕੁਛ ਤਾਂ ਧਰਮ ਦੇ ਵਿੱਚ ਹੁੰਦਾ ਰਿਹਾ, ਹੁਣ ਵੀ ਹੋ ਰਿਹਾ।
ਇਦੋਂ ਵੀ ਜ਼ਿਆਦਾ ਹੋ ਰਿਹਾ।
ਸਿਵਲਿੰਗ ਦਾ ਨਹੀਂ ਸੀ ਜ਼ਿਲ੍ਹੇ ਪਿੱਛੇ।
ਰੋਜ਼ ਝੂਠ ਹੁੰਦੇ ਨੇ, ਆ ਐ ਹੋ ਗਿਆ ਜੀ, ਉਹ ਹੋ ਗਿਆ, ਫਲਾਨਾ ਹੋ ਗਿਆ, ਰੋਜ਼ ਝੂਠ, ਬਾਜ ਆ ਗਿਆ, ਉਹ ਆ ਗਿਆ। ਰੋਜ਼ ਕਿੰਨਾ ਝੂਠ ਬੋਲੇ, ਫਰੇਬ ਕੀਤਾ ਜਾਂਦਾ ਧਰਮ ਦੇ ਨਾਂ ਤੇ, ਲੋਕ ਮੰਨਣ ਫਿਰ ਮੰਨੀ ਜਾਂਦੇ ਨੇ, ਕਿਸੇ ਨੂੰ ਸ਼ੱਕ ਪੈਂਦੀ ਹੋਣੀ। ਜਿੰਨਾ ਧਰਮ ਦੇ ਨਾਂ ਤੇ ਫਰਾਡ ਹੁੰਦਾ ਹੈ, ਕੋਈ ਦੁਕਾਨਦਾਰ ਕਰ ਲੈ ਫਰਾਡ, ਇੱਕ ਵਾਰ ਪਤਾ ਲੱਗ ਜਾਏ ਦੁਕਾਨ ਫੇਲ ਹੋ ਜੂਗੀ,
ਇਹ ਨਹੀਂ ਗੱਲ ਹੁੰਦੀ,
ਇਹ ਦੁਕਾਨ ਨਹੀਂ ਫੇਲ ਹੁੰਦੀ।
ਇਹ ਨਹੀਂ ਗੱਲ।
ਨਵੇਂ ਤੋਂ ਨਵਾਂ ਫਰਾਡ ਹੁੰਦਾ ਇੱਥੇ। ਅੰਧ ਵਿਸ਼ਵਾਸ ਹੈ। Gurbani ਅੰਧ ਵਿਸ਼ਵਾਸ ਦੇ ਖਿਲਾਫ ਹੈ, ਅੰਧ ਵਿਸ਼ਵਾਸਾਂ ਤੇ ਸੱਟ ਮਾਰਦੀ ਹੈ। ਇਸ ਕਰਕੇ ਜਦ Gurbani ਦੇ ਪ੍ਰਗਟ ਹੁੰਦੀ ਹੈ ਨਾ, ਜਿਹੜੇ ਕਰਦੇ ਨੇ ਉਹਨਾਂ ਦੇ ਸਾਰੇ ਵੈਰੀ ਬਣ ਜਾਂਦੇ ਨੇ ਅੰਧ ਵਿਸ਼ਵਾਸੀ, ਵੀ ਇਹਨਾਂ ਦਾ ਸਾਡੀ ਦੁਕਾਨ ਬੰਦ ਕਰਤੀ। ਇਹ ਕਾਰਨ ਸੀ Anandpur Sahib ਦੇ ਘੇਰੇ ਦਾ, ਇਹ ਕਾਰਨ ਸੀ ਪੰਜਵੇਂ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾਉਣ ਦਾ, ਇਹ ਕਾਰਨ ਸੀ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਦਾ ਕਾਰਨ ਸੀ।
ਲਖਮੀ ਬਰਸਿਓ ਜੋ ਲਿਉ ਲਾਵੈ, ਸੋਗ ਮਿਟੇ ਸਭ ਹੀ ਸੁਖ ਪਾਵੈ।
ਇਹ ਲਖਮੀ ਵਾਰ ਹੈ, ਲਖਮੀ ਨੂੰ ਲਕਸ਼ਮੀ ਕਹਿੰਦੇ ਨੇ। ਲਕਸ਼ਮੀ ਦਾ ਮਤਲਬ ਵੀ ਹੁੰਦਾ, ਲਕਸ਼ ਹੁੰਦਾ ਟਾਰਗੇਟ। ਲਕਸ਼ ਦਾ ਕੀ ਮਤਲਬ ਹੈ?
ਟਾਰਗੇਟ।
ਟਾਰਗੇਟ
ਟਾਰਗੇਟ ਹੁੰਦਾ। ਵੀ ਦਾ ਮਤਲਬ ਮੇਰਾ,
ਲਕਸ਼ਮੀ।
ਲਖਮੀ।
ਜੋ ਮੈਂ ਦੇਖਿਆ, ਜੋ ਮੈਂ ਦੇਖਣਾ, ਲక్ష్ਮੀ ਦਾ ਮਤਲਬ ਜੋ ਮੈਂ ਦੇਖਣਾ।
ਜੋ ਮੈਂ ਵੇਖਣਾ।
ਲਖਣਾ।
ਲక్ష్ਮੀ ਦਾ ਮਤਲਬ ਮੇਰਾ ਲਕਸ਼ ਕੀ ਹੈ, ਮੇਰਾ ਟਾਰਗੇਟ ਕੀ ਹੈ,
ਲਖ।
ਆਹ ਹੈ ਅਰਥ ਸਿਰਫ।
ਹਾਂ,
ਉਹ ਜੋ ਮਰਜ਼ੀ ਬਣਾਉਣ, ਸਾਡਾ ਅਰਥ ਇਹ ਹੈ।
ਕਰ ਲੋ ਪੂਜਾ ਲక్ష్ਮੀ।
ਜੇ ਤਾਂ ਹੁੰਦੇ ਗੁਰਮੁਖ ਫਿਰ ਤਾਂ ਇਹ ਅਰਥ ਕਰ ਲੈਂਦੇ, ਪਰ ਵਿਦਵਾਨਾਂ ਦੇ ਵਾਸਤੇ ਕਿੱਥੇ? ਵਿਦਵਾਨ ਬੁੱਧੀਹੀਨ ਹੁੰਦੇ ਨੇ। ਮੈਂ ਜਗ੍ਹਾ ਜਗ੍ਹਾ ਇਹੀ ਕਹਿੰਦਾ ਰਹੂਗਾ, ਉਹ ਸਾਬਤ ਕਰਨ ਸੀ ਵਿਦਵਾਨ ਜਿਹਨਾਂ ਨੇ ਰੌਲਾ ਪਾਇਆ। ਹੁਣ ਸਾਬਤ ਕਰਨ ਵਿਦਵਾਨ ਬੁੱਧੀਹੀਨ ਨੇ, ਇੰਨੇ ਬੁੱਧੀਹੀਨ ਹੋ ਕੇ ਟਿੱਪਣੀ ਕਰਨ Dasam Granth ਤੇ, ਬੁੱਧੀਹੀਨ ਕਰਕੇ ਟਿੱਪਣੀ ਕਰ ਦਿੰਦੇ ਨੇ। ਬੁੱਧਵਾਨ ਟਿੱਪਣੀ ਨਹੀਂ ਕਰਦੇ ਹੁੰਦੇ ਗ੍ਰੰਥਾਂ ਤੇ, ਛੇਤੀ ਸਮਝ ਕੇ ਦੱਸਦੇ ਹੁੰਦੇ ਨੇ, ਸਮਝਣ ਨੂੰ ਚਿਰ ਲਾਉਂਦੇ ਨੇ। ਜੇ ਬੇਵਕੂਫੀ ਨਾਲ ਕਰ ਲਵੇ ਨਾ, ਖਹਿੜਾ ਛਡਾਉਣਾ ਔਖਾ ਹੋ ਜਾਂਦਾ।